ਇਸ ਵਕਤ ਮੇਰੇ ਨਾਲ ਕੌਣ ਬੈਠਾ? ਕੁਲਦੀਪ ਕੁਮਾਰ ਬੈਠਾ ਹੈ ਕਿ ਕਾਲਾ Don ਬੈਠਾ ਹੈ?
<laughs> ਸੇਵਾਦਾਰ ਬੈਠਾ। ਉਹ ਪੁਰਾਣੀ ਗੱਲ ਆ, ਵੀਹ ਸਾਲ ਪੁਰਾਣੀਆਂ ਗੱਲਾਂ,
ਵੀਹ ਸਾਲ ਪੁਰਾਣਾ।
ਵੀਹ ਸਾਲ, ਬਾਈ ਸਾਲ ਹੀ ਹੋ ਗਏ।
ਮੈਨੂੰ ਤੁਹਾਡੇ ਬਹੁਤ ਅਜੀਜ਼ ਮਿੱਤਰ ਨੇ ਤੁਹਾਡੇ ਬਾਰੇ ਦੱਸਿਆ ਸੀ ਤੇ ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਚਾਨਣਾ ਪਾਇਆ।
ਅੱਛਾ,
ਮੈਂ ਜ਼ਿਆਦਾ ਉਹਨਾਂ ਨੂੰ ਪੁੱਛਿਆ ਨਹੀਂ, ਉਹਨਾਂ ਕੋਲ ਤੁਹਾਡੀਆਂ ਬਹੁਤ ਤਸਵੀਰਾਂ ਵੀ ਨੇ ਪੁਰਾਣੀਆਂ ਪਈਆਂ ਤੇ ਗੱਲਾਂ ਬਾਤਾਂ ਵੀ ਹੋਈਆਂ।
ਪੁਰਾਣੀਆਂ ਸਹੀ ਹੈ। ਹਾਂ
ਤੇ ਮੈਂ ਅਸਲ 'ਚ ਇਹ ਜਾਣਨਾ ਚਾਹੁੰਦਾ ਕਿ ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਇਸ ਵਕਤ ਕੁਦਰਤ ਦੀ ਬੁੱਕਲ ਦੇ ਵਿੱਚ ਬੈਠੇ ਹਾਂ ਤੇ ਜਦੋਂ ਜਵਾਕਾਂ ਨੂੰ ਤਿਆਰ ਕਰਦੇ ਹੋ ਤੁਸੀਂ, ਲੋਕੀ ਤੁਹਾਡੇ ਕੋਲ ਪਹੁੰਚਦੇ ਨੇ।
ਜੀ, ਵਾਹਿਗੁਰੂ ਵਾਹਿਗੁਰੂ।
ਹੁਣ ਜਿਵੇਂ ਮੈਂ ਦੇਖ ਰਿਹਾ ਸੀਗਾ, ਤੁਸੀਂ ਇੱਕ ਮੁੰਡੇ ਨੂੰ ਦੱਸ ਰਹੇ ਕਿ ਤੇਰੇ ਗੋਡੇ ਜੁੜਦੇ ਨੇ, ਇਹਦਾ ਡਾਕਟਰੀ ਇਲਾਜ ਨਹੀਂ ਹੈਗਾ, ਫਲਾਣੀ ਐਕਸਰਸਾਈਜ਼ ਕਰਿਆ ਕਰ, ਫੇਰ ਗ- ਗੱਲ ਸਹੀ ਰਹੂ।
ਹੂੰ
ਇਹ ਚੀਜ਼ਾਂ ਕਿਵੇਂ ਹਾਸਲ ਹੋ ਗਈਆਂ ਫਿਰ?
ਇਹ ਅਖਾੜਾ ਚੱਲਦੇ ਨੂੰ ਤਾਂ ਪੰਜਾਹ ਸਾਲ ਹੋ ਗਏ
ਅਖਾੜਾ ਚੱਲਦੇ ਨੂੰ ਪੰਜਾਹ ਸਾਲ,
ਲਗਭਗ, ਤੇ ਸਾਨੂੰ ਵੀ ਭਲਵਾਨੀ ਕਰਦਿਆਂ ਨੂੰ ਜਿੱਦਾਂ ਮੇਰੀ ਛਿਆਲੀ ਸਾਲ ਦੀ ਉਮਰ ਹੈ,
ਚਾਲੀ ਸਾਲ ਦੀ ਉਮਰ, ਛਿਆਲੀ ਸਾਲ ਦੀ, ਬਾਈ ਲੱਗਦੇ ਨਹੀਂ।
ਛਿਆਲੀ ਛਿਆਲੀ ਹਾਂਜੀ,
ਮੈਂ ਮੈਂ ਸੀਰੀਅਸਲੀ ਕਹੂੰਗਾ, ਜਮ ਨਹੀਂ ਲੱਗਦੇ।
ਛਿਆਲੀ ਸਾਲ ਦੀ ਉਮਰ ਹੈ ਮੇਰੀ, ਤੇ ਭਲਵਾਨੀ ਕੀਤੀ ਹੈ, ਕਿਰਪਾ ਰਹੀ ਮਾਲਕ ਦੀ।
ਹੂੰ
ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ ਹਮੇਸ਼ਾ ਫਸਟ ਰਹੇ ਹਾਂ। ਮੈਡਲ, ਸਰਟੀਫਿਕੇਟ ਸਭ ਇੱਦਾਂ ਹੀ ਪਏ ਨੇ ਘਰੇ। ਤੇ ਜਿਹੜੇ ਮੇਰੇ ਉਸਤਾਦ ਸੀਗੇ ਦਰਸ਼ਨ ਭਲਵਾਨ ਜੀ, ਉਹ ਬਹੁਤ ਗਿਆਨੀ, ਬੜੀਆ ਬਹੁਤ ਨਾਮ ਰਿਹਾ ਉਹਨਾਂ ਦਾ।
ਹੂੰ
ਤੇ ਬੱਬੀ ਭਲਵਾਨ ਜੀ ਇੱਥੇ ਹੀ, ਮੱਖਣ ਭਲਵਾਨ ਜੀ ਰਾਣੇਵਾਲ ਤੋਂ, ਮਤਲਬ ਬਹੁਤ ਜਿਹੜੇ ਸਾਡੇ ਨਾਲ ਜੁੜੇ, ਕਰਨੈਲ ਭਲਵਾਨ ਜੀ, ਰੱਤਾ ਭਲਵਾਨ ਜੀ, ਉਹਨਾਂ ਤੋਂ ਥੋੜ੍ਹੀ ਥੋੜ੍ਹੀ ਨੌਲੇਜ ਸਾਰਿਆਂ ਤੋਂ ਲਈ ਆ, ਹਰ ਇੱਕ ਅੰਗ ਦੀ, ਹਰ ਇੱਕ ਗੱਲ ਦੀ ਨੌਲੇਜ ਲਈ ਆ।
ਹਰ ਇੱਕ ਗੱਲ ਦੀ ਨੌਲੇਜ ਲਈ।
ਹਾਂ, ਉਸਤਾਦ ਨੇ ਤੁਸੀਂ ਸਟਾਰਟਿੰਗ 'ਚ ਕਿਹਾ ਵੀ ਹੁਣ ਮੈਂ ਕਾਲੇ ਸ਼ਾਹ ਸੇਵਾਦਾਰ ਨਾਲ ਗੱਲ ਕਰਦਾ ਜਾਂ ਬਦਮਾਸ਼ ਨਾਲ। ਗੱਲ ਹੈ ਵੀ ਵੀਰ ਜੀ, ਜੇ ਕੋਈ ਉਸ ਲੈਵਲ ਤੇ ਗੱਲ ਕਰੇ ਫਿਰ ਆਪਾਂ ਉੱਦਾਂ ਹੋ ਜਾਈਦਾ, ਨਹੀਂ ਤਾਂ ਹਾਂ ਬਿਲਕੁਲ ਹੱਥ ਜੋੜ ਦਈਦੇ ਆ, ਪਹਿਲਾਂ ਹੱਥੇ ਜੁੜ ਜਾਵੇ ਮਾਲਕਾਂ ਨਹੀਂ ਯਾਰ,
ਅੱਛਾ, ਅੱਜ ਵੀ ਹੈ ਉਹ ਅੰਦਰ, ਅੱਜ ਅੱਜ ਵੀ, ਪਰ ਉਹ ਗੱਲ ਹੈ ਅੰਦਰ ਕਿਤੇ ਨਾ ਕਿਤੇ
ਗਲਤ ਗੱਲ ਨਹੀਂ ਬਰਦਾਸ਼ਤ ਹੁੰਦੀ ਸ਼ੁਰੂ ਤੋਂ ਹੀ।
ਸ਼ੁਰੂ ਤੋਂ ਹੀ।
ਇਹ ਫੈਮਿਲੀ ਪ੍ਰੋਬਲਮ ਹੈ, ਬਲੱਡ 'ਚ ਹੈ।
ਅੱਛਾ, ਬਲੱਡ 'ਚ ਹੈ।
ਹਾਂ, ਗਲਤ ਗੱਲ ਨਹੀਂ ਬਰਦਾਸ਼ਤ ਹੁੰਦੀ।
ਹੂੰ
ਪ੍ਰਭੂ ਵਾਲਮੀਕ ਸ੍ਰਿਸ਼ਟੀ ਕਰਤਾ ਭਗਵਾਨ, ਉਹਨਾਂ ਦੀ ਕੌਮ ਚੋਂ ਮੈਂ ਵਾਲਮੀਕੀ ਹਾਂ, ਇਹ ਤਾਂ ਤੁਹਾਨੂੰ ਪਤਾ ਹੀ ਆ ਫਿਰ।
ਹੂੰ ਹੂੰ ਗਲਤ ਚੀਜ਼ ਬਰਦਾਸ਼ਤ ਨਹੀਂ ਕਰ,
ਨਾ ਬਾਜੀ, ਫਿਰ ਉਹਦੇ ਲਈ ਭਲਾ ਧੌਣ ਲੈ ਜਾਵੇ, ਫਿਰ ਨਹੀਂ ਨਾ।
ਫਿਰ ਨਹੀਂ।